ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਪੰਜ ਵਹਿੜਾਂ ਵਿਖਾਉਣੀਆਂ, ਦੋ ਜਮਾਂ ਤਾਜ਼ੀਆਂ ਸੂਈਆਂ, ਦੋਵਾਂ ਦੇ ਮਗਰੀ ਵੱਛੀਆਂ, ਦੋਵਾਂ ਦੇ ਮਗਰੀ ਵੱਛੀਆਂ। ਵੱਛੀਆਂ ਵੀ ਇੱਕ ਤਾਂ ਵੱਛੀ ਹੁੰਦੀ ਨਾਂ ਦੀ ਨਿੱਕੀ ਜੀ, ਜਿਹੜੀ ਤਿਆਰ ਅਗਲੇ ਨੇ ਕਰਨੀ ਆ ਦੋਵਾਂ ਤਿੰਨਾਂ ਸਾਲਾਂ 'ਚ ਤੇ ਜਾ ਕੇ ਵਿਕਣੀ ਚਾਲੀ ਹਜ਼ਾਰ ਦੀ, ਉਹਨਾਂ ਉਹ ਖਾ ਜਾਂਦੀ ਆ। ਤੇ ਇੱਕ ਵੱਛੀ ਵਿਕਦੀ ਸਵਾ ਲੱਖ ਡੇਢ ਲੱਖ ਦੀ, ਉਹ ਵੱਛੀ ਹੈ ਜੇ ਕੋਈ ਸੇਵਾ ਕਰ ਲੂ।
ਵੱਛੀਆਂ ਬਹੁਤ ਚੰਗੀਆਂ।
ਨਹੀਂ ਅੱਗੇ ਪੋਹ ਮਾਘ ਆਉਣਾ ਤੇ ਚੱਲ ਵੀ ਜਾਂਦੀਆਂ ਹੁੰਦੀਆਂ ਜੇ ਕਿਸੇ ਨੇ ਦੁੱਧ ਦੁੱਧ ਨਾ ਛੱਡਿਆ, ਤੇ ਜੇ ਸੇਵਾ ਕਰ ਲਓਗੇ ਟੌਪ ਦੀਆਂ ਵਹਿੜਾਂ ਤਿਆਰ ਹੋਣ ਵਾਲੀਆਂ ਜਿਹੜੀਆਂ ਮਗਰ ਵੱਛੀਆਂ। ਤੇ ਬਹੁਤ ਭੈਣ ਭਰਾ ਜਰਸੀ ਜਰਸੀ ਕਰਦੇ ਹੁੰਦੇ ਆ, ਜੇ ਕਿਸੇ ਨੇ ਜਰਸੀ ਲੈਣੀ ਆ ਉਹ ਵੀ ਪੂਰੀ ਚੰਗੀ ਵੱਡੇ ਕੱਦ ਕਾਠ ਵਾਲੀ ਚੰਗੀ ਬਰੀਡ ਵਾਲੀ ਜਰਸੀ ਵੀ ਹੈਗੀ ਆ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ ਕਿੰਨਾ ਦੁੱਧ ਸਾਰੀ ਜਾਣਕਾਰੀ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ, ਨਾਂ ਦੱਸ ਦਈਏ।
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਵੱਛੀਆਂ ਬੁਲਾ ਸੋਹਣੀਆਂ ਨਾ ਦੋਵਾਂ ਦੇ ਮਗਰ।
ਵੱਛੀਆਂ ਬਹੁਤ ਚੰਗੀਆਂ ਦਿੱਤੀਆਂ ਵੀਰੇ।
ਫੋਨ ਨੰਬਰ ਦੱਸ ਦੇ।
ਤਿਰਾਸੀ ਛੇ ਸੌ ਛੇ ਜ਼ੀਰੋ ਅਠਾਹਠ ਪੈਂਹਠ।
ਕਿਹੜੇ ਪਾਸੋਂ ਲੱਗੀ ਹੈ?
ਉਹ ਤੇ ਆ ਜਾਓ ਖੜੀ ਤੇ।
ਚਲੋ ਦੱਸੋ ਉਹਦੇ ਬਾਰੇ, ਕਿੰਨਵੇਂ ਸੂਏ ਸੂਈ ਆ?
ਇਹ ਵੀਰੇ ਦੂਜਾ ਸੂਆ ਵੈੜ ਮੰਨ ਲਿਆ ਅਗਲਾ, ਮੈਂ ਤੀਜਾ ਮੰਨ ਲਿਆ, ਹੈ ਦੂਜਾ ਹੀ ਗਿਆ ਆਪਾਂ ਨੂੰ।
ਠੀਕ ਆ।
ਇਹ ਹੁਣੀ ਸੂਈ ਆ ਹਜੇ, ਜੇਰਾ ਲੌਂਕੀ ਜਾਂਦੀ ਆ, ਬਾ ਘੰਟਾ ਕੁ ਹੋਇਆ ਵੱਛੀ ਅਜੇ ਖੜੀ ਨੂੰ।
ਹੂੰ ਕਿੰਨਾ ਕੁ ਦੁੱਧ ਦੇ ਦੂੰ?
ਦੁੱਧ ਪਿਆ ਦੂ ਵੀਰੇ ਤੇਰਾਂ ਚੌਦਾਂ ਕਿਲੋ।
ਲਓ ਜੀ, ਹੁਣੇ ਹੀ ਸੂਈ ਆ, ਜੇਰ ਤੁਰੀ ਵੀ ਆ, ਬੱਚਾ ਮਗਰ ਵੱਛੀ ਆ, ਡੱਬੀ ਅਮਰੀਕਨ। ਤੇ ਜਿਹੜੀ ਤੁਹਾਨੂੰ ਪਹਿਲਾਂ ਵੱਛੀ ਵਿਖਾਈ ਵੱਛੀ, ਉਹ ਇਹਦੇ ਨਾਲੋਂ ਵੀ ਚੰਗੀ ਆ। ਬੱਚਾ ਇਹ ਵੀ ਚੰਗਾ ਜੇ ਸੇਵਾ ਕਰ ਲਓਗੇ, ਕਿਉਂਕਿ ਹਜੇ ਐਂ ਜੇ ਇਕੱਠੀ ਜਿਹੀ ਹੋਈ ਖੜੀ ਆ, ਕਿਉਂਕਿ ਬੱਚੇ ਨੂੰ ਜਨਮ ਹਜੇ ਹੋਣ ਹੀ ਦਿੱਤਾ, ਅੱਧਾ ਕੁ ਘੰਟਾ ਹੀ ਹੋਇਆ ਸੂਈ ਨੂੰ। ਤੇਰਾਂ ਚੌਦਾਂ ਪੰਦਰਾਂ ਬਾਈ ਕਹਿੰਦਾ ਇੱਥੇ ਦੁੱਧ ਪਿਆ ਜੂ। ਉਹ ਤੁਹਾਨੂੰ ਵੀ ਪਤਾ ਜੇ ਕੋਈ ਭੈਣ ਭਰਾ ਦੋ ਕਿਲੋ ਫੀਡ ਵੱਧ ਪਾਲੂਗਾ, ਦੋ ਕਿਲੋ ਜਾਨਵਰ ਦੁੱਧ ਵੱਧ ਪਿਆ ਜੂ, ਕਿਉਂਕਿ ਇਕੱਲੇ ਪੱਠਿਆਂ ਤੇ ਤਾਂ ਤੁਹਾਨੂੰ ਵੀ ਪਤਾ ਪਸ਼ੂ ਦੁੱਧ ਨਹੀਂ ਦਿੰਦਾ। ਉਹ ਭਾਵੇਂ ਮੱਝ ਹੋਵੇ ਭਾਵੇਂ ਗਾਂ ਹੋਵੇ, ਇਕੱਲੇ ਪੱਠਿਆਂ ਤੇ ਪਸ਼ੂ ਦੁੱਧ ਨਹੀਂ ਦਿੰਦਾ। ਦਾਣਾ ਫੀਡ ਤਾਂ ਨਾਲ ਪਾਉਣੀ ਪਊ, ਲੇਟੀ ਵੀ ਪਾਉਣੀ ਪਊ। ਤੇਰਾਂ ਚੌਦਾਂ ਪੰਦਰਾਂ ਇੰਨਾ ਦੁੱਧ ਨਾਰਮਲ ਹੀ ਪਿਆ ਜੂ।
ਹਾਂ ਸਾਨੂੰ ਬਹੁਤ ਚੰਗਾ ਵਾ।
ਗੁਲਾਬੀ ਥਣ ਮੋਟਾ ਮੋਟਾ, ਇਹ ਤਾਂ ਹੁਣ ਸੂਈ ਕਰਕੇ, ਹਾਂ ਲਿਬੜੀ ਜੀ ਕਰਕੇ ਆ, ਨਹੀਂ ਥਣ ਗੁਲਾਬੀ ਗੁਲਾਬੀ ਆ, ਮਗਰ ਵੱਛੀ ਪੂਰੀ ਚੰਗੀ, ਵਧੀਆ ਸੇਵਾ ਕਰ ਲੈਂਦਾ ਜਿਹੜਾ ਭੈਣ ਭਰਾ ਵੱਛੀਆਂ ਦੀ।
ਨਵਾਈ ਨੂੰ ਅੰਦਰ ਬੈਠੀ ਲਿਬੜੀ ਜੀ ਵਾਲੀ ਆ।
ਫਾਰਮਾਂ 'ਚ ਆਮ ਹੀ ਖੀਰੀਆਂ ਵੱਛੀਆਂ ਸੂੰਦੀਆਂ, ਹੁਣ ਤਾਂ ਜਾਗਰੂਕਤਾ ਵਾਹਵਾ ਹੋ ਗਈ ਆ। ਆਮ ਘਰੇਲੂ ਘਰਾਂ 'ਚ ਵੀ ਜਿਹੜਾ ਵਧੀਆ ਸੇਵਾ ਕਰਦਾ ਉਹ ਭਾਵੇਂ ਕੱਟੀ ਹੋਵੇ ਭਾਵੇਂ ਵੱਛੀ ਹੋਵੇ, ਆਮ ਹੀ ਖੀਰੀਆਂ ਸਵਾ ਦਿੰਦੇ ਅਗਲੇ। ਕਿੰਨੇ ਦੀ ਬਾਈ ਜਾਇਜ਼ ਆ ਭਾ?
ਜਦ ਵੀਰੇ ਹਾਂ ਨਾ ਬਿਆਲੀ ਹਜ਼ਾਰ ਦੀ ਵੈੜ ਦੇ ਦਿਆਂ।
ਲਓ ਜੀ, ਜਮਾਂ ਯੈਸ ਨੋ, ਛੋੜ ਛੱਪਾ ਹੋ ਜੂ, ਐਦੂ ਘੱਟ ਤਾਂ ਕਿਹਨੇ ਦੇਣੀ ਆ। ਤਾਜੀ ਸੂਈ ਸਵਾਈ ਆ, ਛੋੜ ਛੱਪਾ ਮਾਨਤਾਨ ਉਹ ਤਾਂ ਹੋ ਜੂ, ਤੁਹਾਨੂੰ ਵੀ ਪਤਾ ਛੋੜ ਛੱਪੇ ਨਾਲ ਨਾ ਤਾਂ ਪਸ਼ੂ ਮਹਿੰਗਾ ਹੁੰਦਾ ਕੋਈ ਪੰਜ ਚਾਰ ਸੌ ਨਾਲ, ਤੇ ਨਾ ਹੀ ਸਸਤਾ ਹੁੰਦਾ। ਛੋੜ ਛੱਪਾ ਹੋ ਜੂ, ਪਾ ਜਮਾਂ ਜਾਇਜ਼ ਆ। ਇਹ ਤਾਂ ਤਾਜੀ ਸੂਈ ਆ, ਮਸਾਂ ਅੱਧਾ ਕੁ ਘੰਟਾ ਹੀ ਹੋਇਆ ਸੂਈ ਨੂੰ, ਮਗਰ ਫੀਮੇਲ ਕਾਫ ਬਛੜੀ।
ਆ ਸੂਈ ਸਵਾਈ ਕੱਢ ਬਾਹਰ ਫੇਰ ਇਹਦਾ ਦੱਸ ਇਹਦੇ ਬਾਰੇ।
ਇਹ ਵੀਰੇ ਰਾਤ ਦੀ ਸੂਈ ਹੈ ਵੀ, ਜੇਰ ਇਹਦੇ ਅੰਦਰ ਪਈ ਆ ਉੱਥੇ, ਜੇਰ ਓਕੇ ਇਹਦੀ ਪੈ ਗਈ ਆ।
ਹੂੰ ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਬੈੜ ਦਾ ਦੂਜਾ ਸੂਆ ਇਹ, ਦੁੱਧ ਪਿਆ ਦੂ ਪੰਦਰਾਂ ਕਿਲੋ, ਐਵੇਂ ਕਹਿਣ ਨੂੰ ਅਠਾਰਾਂ ਕਹੀ ਆ, ਫਾਇਦਾ ਨਹੀਂ ਕੋਈ।
ਜੈ ਜੈ ਪਾ ਇਹਦਾ ਵੀ।
ਜੇ ਭਾਅ ਇਹਦਾ ਵੀਰੇ ਜਮਾ ਹਾਂ ਨਾ ਸੰਤਾਲੀ ਹਜ਼ਾਰ ਦੇ ਦੇ।
ਕੱਢ ਬਾਹਰ ਨੂੰ। ਦੋਸਤੋ ਮਗਰ ਵੱਛੀ ਬਹੁਤ ਚੰਗੀ ਆ, ਦਸ ਹਜ਼ਾਰ ਦਾ ਬੱਚਾ। ਅੱਜ ਤੋਂ ਜੇ ਦੋਵਾਂ ਮਹੀਨਿਆਂ ਨੂੰ ਕਿਸੇ ਨੇ ਸੇਲ ਵੀ ਕਰਨਾ ਹੋਵੇ ਨਾ, ਦੁੱਧ ਬਾਅਦ ਵਧੀਆ ਛੱਡੇ ਅਗਲਾ, ਤੇ ਜਦੋਂ ਵੱਛੀ ਤਿਆਰ ਹੁੰਦੀ ਆ, ਸਵਾ ਲੱਖ ਦੀ ਵੱਛੀ ਤਿਆਰ ਹੋਣ ਵਾਲੀ ਆ। ਪਿੰਕ ਨੋਜ ਵਾਲੀ ਆ, ਫੁੱਲ ਬਰੀਡ ਫੁੱਲ ਕੁਆਲਿਟੀ ਵਾਲਾ ਬੱਚਾ ਹੈ ਵੀ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦਾ, ਪੂਰੀ ਵੱਡੇ ਕੱਦ ਕਾਠ ਵਾਲੀ ਵਹਿੜ ਤਿਆਰ ਹੋਊਗੀ।
ਬੈੜ ਬਹੁਤ ਬੱਚਾ ਹੀ ਬੜਾ ਡਬਲ ਸੀ ਬੈੜ ਤਾਂ ਅੱਧੀ ਲੱਗਦੀ ਆ।
ਹਾਂ ਦੋਸਤੋ ਬੱਚਾ ਹੀ ਨਰੋਆ, ਹੁਣੀ ਵਹਿੜ ਥੋੜੀ ਜਿਹੀ ਤੱਕਦੀ, ਬੱਚਾ ਦਿਸੀ ਜਾਂਦਾ ਤੁਹਾਨੂੰ, ਫੁੱਲ ਕੁਆਲਿਟੀ ਵਾਲੀ ਵੱਛੀ ਆ। ਬਸ ਚਲੋ ਪੈਸੇ ਤੁਸੀਂ ਲਾਉਣੇ ਆ।
ਕੁਆਲਿਟੀ ਬੈੜ ਦੀ ਪੂਰੀ ਚੰਗੀ ਆ ਤੇ ਵੱਛੀ ਦੀ ਤਾਂ ਉਦਾਂ ਹੀ ਇਹ ਨਾਲੋਂ ਵੀ ਚੰਗੀ ਆ।
ਹੂੰ ਵੱਛੀ ਤਾਂ ਇਹਦੇ ਨਾਲੋਂ ਵੀ ਜ਼ਿਆਦਾ ਕੁਆਲਿਟੀ 'ਚ ਆ।
ਬੈੜ ਜਾਨ ਚ ਪੂਰੀ।
ਹੂੰ ਜਦੋਂ ਪੈਸੇ ਦੇ ਕੇ ਤੁਸੀਂ ਪਸ਼ੂ ਖਰੀਦਣਾ ਤੇ ਨਾਲ ਬੱਚੇ ਦੀ ਕੇਅਰ ਕਰ ਲਓ, ਬੱਚਾ ਇਦੋਂ ਦੁੱਗਣੇ ਪੈਸਿਆਂ ਦਾ, ਜੇ ਵਧੀਆ ਸੇਵਾ ਕਰ ਲਓਗੇ ਬੱਚੇ ਦੀ। ਪੰਦਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਦੂਜਾ ਸੂਆ, ਕੱਲ ਦੀ ਵੈੜ ਸੂਈ ਆ, ਜੇਰ ਪੈ ਗਈ ਆ।
ਨਹੀਂ ਵੀਰੇ, ਤੜਕੇ ਅੱਜ ਰਾਤ ਹੀ ਮੈਂ ਤਾਂ ਤੜਕੇ ਜੇਰ ਪਈ ਆ।
ਅੱਛਾ ਦੋਸਤੋ ਸੁਬਾਹ ਜੇਰ ਪੈ ਗਈ ਆ,
ਹਾਂ
ਰਾਤ ਸੂਈ ਆ, ਸੁਬਾਹ ਜੇਰ ਪੈ ਗਈ ਆ। ਦੁੱਧ ਪੰਦਰਾਂ ਕਿਲੋ ਪਿਆ ਜੂ, ਦੂਜਾ ਸੂਆ, ਸੰਤਾਲੀ ਹਜ਼ਾਰ ਦੀ ਦੇ ਦੇਣੀ ਆ। ਮੁੱਲ ਜਿੰਨਾ ਮਰਜ਼ੀ ਕਰਾ ਲਓ, ਚਾਲੀ ਪੰਤਾਲੀ ਹਜ਼ਾਰ ਦੀ ਤੁਹਾਨੂੰ ਵੀ ਪਤਾ ਬਾਰਾਂ ਤੇਰਾਂ ਕਿਲੋ ਦੁੱਧ ਵਾਲੀ ਕੱਲੀ ਤੋਕੜ ਆਉਂਦੀ ਹੈ ਚਾਲੀ ਪੰਤਾਲੀ ਹਜ਼ਾਰ ਦੀ। ਤੇ ਮੁੱਲ ਕਿਹੜਾ ਕੀਤਾ ਬਾਈ ਨੇ ਸੰਤਾਲੀ ਹਜ਼ਾਰ। ਤੇ ਬੱਚਾ ਵੇਖ ਲਓ ਮਗਰ ਫ੍ਰੀ ਦਾ ਤਿਆਰ ਹੋ ਜੂ। ਜੇ ਬੱਚਾ ਆਉਂਦਾ ਮੁੱਲ ਫੇਰ ਵੀ ਇੰਨਾ ਹੀ ਹੋਣਾ ਸੀਗਾ, ਤੇ ਪਰ ਵੱਛੀ ਫੁੱਲ ਕੁਆਲਿਟੀ ਵਾਲੀ ਆ, ਸੇਵਾ ਕਰ ਲਓਗੇ ਟੌਪ ਦੀ ਵਹਿੜ ਤਿਆਰ ਹੋ ਜੂ। ਸਵਾ ਲੱਖ ਦੀ ਵੱਛੀ ਨੇ ਤਿਆਰ ਹੋ ਕੇ ਵੇਖਣਾ ਜੇ ਵਧੀਆ ਕੇਅਰ ਕਰੋਗੇ ਜਾਨਵਰ ਦੀ। ਬਾਈਆਂ ਚੌਵੀਆਂ ਮਹੀਨਿਆਂ ਦੀਆਂ ਖੀਰੀਆਂ ਸੂ ਪੈਂਦੀਆਂ। ਤਿੰਨ ਨੰਬਰ ਹਰਵਿੰਦਰ।
ਇਹ ਵੀਰੇ ਜਰਸੀ ਦੂਜਾ ਸੂਆ ਹੁੰਦੀ ਆ, ਇਹ ਲੈ ਜਾਊ ਕੋਈ ਪੰਜ ਚਾਰ ਦਿਨ।
ਹੂੰ ਕਿੰਨਾ ਕੁ ਦੁੱਧ ਦੇ ਦੂ?
ਦੁੱਧ ਇਹ ਵੀ ਵੀਰੇ ਚੌਦਾਂ ਪੰਦਰਾਂ ਪਿਆ ਦੂ ਜਰਸੀ ਰਾਹ ਹੁਣ।
ਜੈ ਜੈ ਭਾ।
ਜੇ ਇਹ ਭਾਅ ਇਹਨੇ ਦੀ ਇਹ ਦੇ ਦੇਣੀ ਹਾਂ ਨਾ ਸੰਤਾਲੀ ਹਜ਼ਾਰ ਦੀ।
ਲਓ ਜੀ ਇਹਦਾ ਵੀ ਉਨਾ ਹੀ ਛੋਟੇ ਛੋਟੇ ਭਾ। ਪਹਿਲੀਆਂ ਤਿੰਨਾਂ ਵੈੜਾਂ ਦਾ ਜਮਾਂ ਜਾਇਜ਼ ਪ੍ਰਾਈਜ਼ ਤੇਰਾਂ ਚੌਦਾਂ ਪੰਦਰਾਂ ਇੱਥੇ ਕ ਬਾਈ ਦੱਸਦਾ ਇਹ ਦੁੱਧ ਪਿਆ ਜੂ। ਗੋਕੇ ਆਸਤੇ ਤੇਰਾਂ ਚੌਦਾਂ ਕਿਲੋ ਦੁੱਧ ਬਾਹਲਾ ਨਹੀਂ।
ਮੁੱਲ ਨੂੰ ਪੰਜਾਹ ਕਰਦੀ ਲੋਕ ਕਰੀ ਜਾਂਦੇ
ਹਾਂ ਮੁੱਲ ਕਰਨ ਬਾਈ ਕਹਿੰਦਾ ਭਾਵੇਂ ਪੰਜਾਹ ਕਰਾ ਲਓ, ਆਪਾਂ ਦੇ ਦੇਣੀ ਬਾਈ ਕਹਿੰਦਾ ਸੰਤਾਲੀ ਹਜ਼ਾਰ ਦੀ।
ਬੈੜ ਦਾ ਤੁਹਾਨੂੰ ਬਹੁਤ ਚੰਗਾ ਹੈ।
ਇਹ ਵੀ ਥਣ ਥੁਣ ਇਹਦਾ ਵੀ ਪੂਰਾ ਚੰਗਾ ਗੁਲਾਬੀ ਥਣ ਆ, ਪੂਰੇ ਵਿਰਲਾਂ 'ਚ ਗੈਪ 'ਚ ਨਿਖੜਵੇਂ ਥਣ ਕੱਲੇ ਕੱਲੇ ਲੱਗੇ ਆ। ਜਰਸੀ ਬਰੀਡ ਹੈ, ਵਜਨ ਵਜੂਦ ਤੁਸੀਂ ਵੇਖ ਹੀ ਰਹੇ ਆ ਸਕਰੀਨ ਤੇ। ਬਾਕੀ ਆਪਾਂ ਤਾਂ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ ਭਰਾਵੋ, ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ। ਆਪਣਾ ਕੰਮ ਆ ਵੀਡੀਓ ਬਣਾਉਣਾ, ਵੀਡੀਓ ਬਣਾ ਕੇ ਪਸ਼ੂ ਤੁਹਾਨੂੰ ਵਿਖਾ ਦੇਈਦੇ ਆ। ਉਦੋਂ ਬਾਅਦ 'ਚ ਹਰੇਕ ਦੇ ਘਰੇ ਚਾਰ ਚਾਰ ਪੰਜ ਪੰਜ ਫੋਨ ਆ, ਇਹੋ ਜਿਹਾ ਘਰ ਕੋਈ ਵੀ ਨਹੀਂ ਹੋਣਾ ਜਿਹਦੇ ਘਰੇ ਫੋਨ ਨਾ ਹੋਣਗੇ। ਆਪੋ ਆਪਣੇ ਫੋਨਾਂ ਤੇ ਵੀਡੀਓ ਕਾਲ ਦੇ ਜ਼ਰੀਏ ਤੁਸੀਂ ਦੁਬਾਰਾ ਪਸ਼ੂ ਵੇਖ ਸਕਦੇ ਆ। ਜਦੋਂ ਓਕੇ ਹੋ ਗਿਆ ਉਦੋਂ ਬਾਅਦ 'ਚ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਆਹ ਜੋੜਾ ਸੰਤਾਲੀ ਸੰਤਾਲੀ ਹਜ਼ਾਰ ਦਾ ਕਿਹਨੇ ਦੇਣਾ ਯਾਰ, ਜਮਾਂ ਜਾਇਜ਼ ਭਾ। ਉਹ ਇੱਕ ਨੰਬਰ ਤਾਂ ਜਮਾਂ ਹੀ ਜਾਇਜ਼ ਭਾ, ਉਹ ਬਿਆਲੀ ਦੀ।
ਤਿੰਨ ਚਾਰ ਨੰਬਰ
ਆ ਜਰਸੀ ਵੀਰੇ
ਬਲਾ ਚੰਗੀ ਜਰਸੀ ਕਿੱਥੋਂ ਲਿਆਂਦੀ?
ਬਾਈ ਪਿੰਡਾਂ 'ਚ ਵਹਿੜ ਤੈਨੂੰ ਪਤਾ ਚੰਗੀ ਮਿਲ ਜਾਂਦੀ ਹੈ ਕੋਈ, ਕਿਵੇਂ ਜੇ ਜਿਹਾ ਡੰਗਰ ਕੇ ਉਹ ਪੈਸੇ ਲਾਵਾਂਗੇ ਉਹ ਚੀਜ਼ ਮਿਲ ਜਾਣੀ।
ਹੂੰ ਹੂੰ ਹਾਂ, ਪੈਸੇ ਵੱਲੋਂ ਮਿਲਣਾ ਜਾਨਵਰ।
ਹਾਂ,
ਸੂਆ
ਸੂਆ ਵੀਰੇ ਦੂਜਾ ਸੂੰਦੀ ਆ ਤੇ ਦੁੱਧ ਪਹਿਲੇ ਸੂਏ ਮਾਲਕਾਂ ਨੇ ਦੱਸਿਆ ਵੀ ਸਤਾਰਾਂ ਅਠਾਰਾਂ ਕਿਲੋ ਚੋਇਆ, ਸਮਾਂ ਲੈ ਜੂਗੀ ਹਫ਼ਤੇ ਦੇ ਅੰਦਰ ਬਾਹਰ।
ਹੂੰ ਸਮਾਂ ਜਾਇਜ਼ ਜਪਾ।
ਮੁੱਲ ਕਰਾਉਣ ਨੂੰ ਵੀਰੇ ਪਝੱਤਰ ਕਰ ਦਈਏ, ਹਾਂ ਨਾ ਵੈੜ ਸੱਤਰ ਹਜ਼ਾਰ ਦੇ ਦੇਣੀ।
ਦੋਸਤੋ ਅਮਰੀਕਣਾ ਜਿੱਡਾ ਕੱਦ ਹੈ, ਜਰਸੀ ਬਰੀਡ ਹੈ। ਦੋਸਤੋ ਜਰਸੀਆਂ ਮਿਲੀ ਤਾਂ ਬਹੁਤ ਜਾਂਦੀਆਂ, ਛੋਟੀਆਂ ਗੋਡੇ ਕੇ ਜਿੱਡੀਆਂ ਹਿਮਾਚਲ ਵਾਲੀਆਂ ਜਰਸੀਆਂ ਤਾਂ ਬਹੁਤ ਮਿਲ ਜਾਂਦੀਆਂ, ਪਰ ਵੱਡੀ ਜਰਸੀ ਦੋਸਤੋ ਨਾ ਕੀ ਥੋੜ੍ਹੇ ਆ ਤਾਂ ਘੱਟ ਜਾਨਵਰ ਹੀ ਮਿਲਦਾ।
ਬਾਕੀ ਵੈੜ ਵੀ ਬਹੁਤ
ਪੂਰੀ ਵੱਡੀ ਜਰਸੀ ਆ, ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਕਹਿੰਦਾ ਪਲੂਨ ਨੇ ਦਿੱਤਾ। ਦੂਆ ਸੂਆ, ਪੰਜਾਂ ਚਾਰਾਂ ਦਿਨਾਂ ਦੇ ਆਸੇ-ਪਾਸੇ ਸੂ ਪਊਗੀ। ਬਾਕੀ ਜੀ ਲਾ ਗਿਆ ਦੋ ਦਿਨ ਜਾਨਵਰ ਵੱਧ ਵੀ ਲੈ ਸਕਦਾ, ਵਲ ਢਿੱਲਾਂ ਕਾਫੀ ਬਾਕੀ ਆ, ਗੁਲਾਬੀ ਥਾਣਾ, ਇਹਦੇ ਵੀ ਕੋਈ ਫੋੜ ਛਾਂਗ ਹੈ ਨਹੀਂ, ਪਰ ਵੱਛੀ ਕੱਦ 'ਚ ਫੁੱਲ ਹੀ ਵੱਡੀ ਆ, ਕੁਆਲਿਟੀ ਕੁਆਲਿਟੀ ਬਹੁਤ ਹੈ।
ਫਿਰ ਇਹੀ ਕਿਸੇ ਜਿਵੇਂ ਚੰਗੇ ਫਾਰਮ ਵਾਲੇ ਕੋਲੇ ਬੰਨ ਦਿੰਦੇ ਆਪਾਂ, ਅਗਲਾ ਲੱਖ ਮੰਗ ਲੈਂਦਾ।
ਹਾਂ, ਇਹ ਗੱਲ ਸਹੀ ਆ। ਇਹੀ ਕਿਸੇ ਚੰਗੇ ਫਾਰਮ 'ਚ ਖੜੀ ਹੁੰਦੀ, ਸ਼ੈਂਪੂ ਸ਼ੈਂਪੂ ਮਾਰ ਕੇ ਐਂ ਟਕਾ ਕੇ ਨਵਾਈ ਨਵੂਈ ਹੁੰਦੀ ਤੇ ਨਾਲ ਸੀਵਣ ਦੱਸੇ ਹੁੰਦੇ ਕਿ ਇਹ ਡੈਨਮਾਰਕ ਦੀ ਆ ਤੇ ਗਾਂ ਏ ਬੀ ਐਸ ਤੋਂ ਗੱਭਣ, ਤੇ ਇਹਦੇ ਸਵਾ ਲੱਖ ਕਰ ਲੈਣਾ ਸੀ ਮੁੱਲ ਅਗਲੇ ਨੇ, ਪਰ ਜਾਇਜ਼ ਆ ਭਾ ਸੱਤਰ ਦੀ ਦੇ ਦੇਣੀ ਆ, ਛੋੜ ਛਾਪਾ ਮਾਨਤਾਨ ਹੋ ਜਾਊਗਾ। ਦੁੱਧ ਸਤਾਰਾਂ ਅਠਾਰਾਂ ਦਿੱਤਾ, ਦੁੱਧ ਉਹਦੇ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਫੈਟ ਫੂਡ ਚੰਗੀ ਆਉਂਦੀ ਆ। ਜੇ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਮੱਝ ਲੈਂਦੇ ਆ, ਉਹ ਤੁਹਾਨੂੰ ਵੀ ਪਤਾ ਸਵਾ ਲੱਖ, ਡੇਢ ਲੱਖ, ਦੋ ਲੱਖ, ਢਾਈ ਲੱਖ ਮੁੱਲ ਕਰਦੇ ਆ। ਮੱਝ ਦਾ ਤੁਹਾਨੂੰ ਪਤਾ ਹੀ ਆ, ਦਰਮਿਆਨੇ ਬੰਦੇ ਦੀ ਦਰਮਿਆਨੇ ਬੰਦੇ ਦੀ ਰੇਂਜ ਤੋਂ ਬਾਹਰ ਹੋਈ ਫਿਰਦੀ, ਕਿਉਂਕਿ ਦਰਮਿਆਨੀ ਮੱਝ ਲੱਖ ਦੇ ਆਸੇ-ਪਾਸੇ ਆਉਂਦੀ ਆ ਤੇ ਜਰਸੀਆਂ ਦੀ ਫੈਟ ਫੂਡ ਵਧੀਆ ਆ ਜਾਂਦੀ ਆ, ਤਾਂ ਕਰਕੇ ਜਰਸੀਆਂ ਦੀ ਡਿਮਾਂਡ ਬਹੁਤ ਆ, ਕਿਉਂਕਿ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਮੱਝ ਡੇਢ ਤੋਂ ਘੱਟ ਮਿਲਣੀ ਨਹੀਂ ਗੀ। ਚੰਗੀ ਸੁਨੱਖੀ ਝੋਟੀ ਲਓਗੇ ਫਿਰ ਤਾਂ ਡੇਢ ਤੋਂ ਬਾਹਰ ਦੀ ਗੱਲ ਹੈ, ਮੱਝ ਲਓਗੇ ਸੂਇਆਂ ਵਾਲੀ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਤਾਂ ਡੇਢ ਦੇ ਆਸੇ-ਪਾਸੇ ਮਿਲ ਜੂਗੀ। ਤੇ ਇਹਦਾ ਭਾਅ ਕਿਹੜਾ ਸੱਤਰ ਹਜ਼ਾਰ, ਉਦੋਂ ਅੱਧਾ ਭਾਅ, ਤੇ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਤਾਂ ਕਰਕੇ ਇਹ ਡਿਮਾਂਡ 'ਚ ਬਹੁਤ ਰਹਿੰਦੀਆਂ। ਇੱਕ ਇੱਧਰ ਲਾਸਟ ਵੈੜ ਰਹਿ ਗਈ ਆ, ਸੁਰਿੰਦਰ ਲਾਸਟ ਤੇ ਆ ਜਾ ਬਾਈ।
ਇਹ ਵੀਰੇ ਆਪਾਂ ਨੂੰ ਦੂਜਾ ਸੂਆ ਗਿਆ, ਅਗਲਾ ਭਾਵੇਂ ਤੀਜਾ ਮੰਨ ਲਏ ਵੀ ਦਿੱਖ ਤੋਂ ਵੈੜ ਤੀਜੇ ਲੱਗਦੀ ਐ, ਮੈਂ ਆਪਾਂ ਤੈਨੂੰ ਕਹਿ ਦਈਏ, ਪਰ ਅਗਲੇ ਨੇ ਆਪਾਂ ਨੂੰ ਦੂਜਾ ਹੀ ਕਿਹਾ।
ਸਹੀ ਆ। ਹੂੰ ਤੇ ਜੇ ਕਿਤੇ ਇਹੀ ਰਾਜੀ ਹੁੰਦੀ ਫੇਰ ਚੱਲਦੀ ਸੀ।
ਹਾਂ ਵੀ ਭਾਵੇਂ ਅਗਲੇ ਨੇ ਫਿਰ ਆਪਾਂ ਦੂਜਾ ਆਪਾਂ ਵੀ ਮੰਨਣਾ ਸੀ, ਆਪਾਂ ਵੀ ਕਹਿ ਲੈਣਾ ਹੈਗਾ।
ਹਾਂ ਹਾਂ
ਵੱਡੀ ਬੁੱਢੀ ਫੁੱਲ ਤੈਨੂੰ ਦਿਸੀ ਜਾਂਦੀ ਤੇਰੇ ਸਾਹਮਣੇ ਪੂਰੇ।
ਹੂੰ ਦੁੱਧ ਕਿੰਨਾ ਕੱਢ ਜੂ?
ਦੁੱਧ ਬਈ ਆਪਾਂ ਨੂੰ ਉਹਨਾਂ ਨੇ ਦੱਸਿਆ ਸਤਾਰਾਂ ਕਿਲੋ, ਪੰਦਰਾਂ ਸੋਲਾਂ ਸਤਾਰਾਂ ਅਗਲਾ ਮੰਨ ਲਿਆ, ਸਮਾਂ ਲੈ ਜੂ ਦਸ ਦਿਨ।
ਹੂੰ ਸਮਾਂ ਜੈ ਜੈ ਭਾ
ਮੁੱਲ ਕਰਾਉਣ ਦਾ ਪਚਵੰਜਾ ਕਰ ਦਿੰਦੇ ਵੀਰੇ, ਇਹ ਵੀ ਵੈੜ ਆਪਾਂ ਹਾਂ ਨਾਲ ਅੜਤਾਲੀ ਹਜ਼ਾਰ ਦੇ ਦੇਣੀ।
ਕੱਢ ਬਾਹਰ ਨੂੰ। ਦੋਸਤੋ ਸਤਾਰਾਂ ਕਿਲੋ ਦੁੱਧ ਬਾਈ ਦੱਸਿਆ ਜੀ ਤੋਂ ਲਈ ਆ, ਤੁਸੀਂ ਪੰਦਰਾਂ ਮੰਨ ਲਓ, ਸੋਲਾਂ ਮੰਨ ਲਓ, ਕਿਉਂਕਿ ਦੁੱਧ ਕਹਿਣ ਨਾਲ ਤਾਂ ਕੁਛ ਵੀ ਨਹੀਂ ਹੁੰਦਾ। ਜੇ ਅਗਲਾ ਵਧੀਆ ਹਾਂ, ਖਲ ਦਾਣਾ ਫੀਡ ਪਾਵੇ, ਸੁਬਾਹ ਚਾਰ ਪੰਜ ਕਿਲੋ ਫੀਡ ਪੈ ਜੇ, ਜਿਹੜੇ ਹਿਸਾਬ ਨਾਲ ਵੈੜ ਆ, ਚਾਰ ਪੰਜ ਕਿਲੋ ਸੁਬਾਹ ਫੀਡ ਪੈ ਜੇ, ਚਾਰ ਪੰਜ ਕਿਲੋ ਸ਼ਾਮ ਨੂੰ ਫੀਡ ਪੈ ਜੇ, ਹੋ ਸਕਦਾ ਵੀਹ ਕਿਲੋ ਕੱਢ ਜੇ ਤਾਂ ਵੀਹ ਕਿਲੋ ਹੀ ਕੱਢ ਜੇ, ਪਰ ਤੁਸੀਂ ਪੰਦਰਾਂ ਮੰਨ ਕੇ ਸੌਦਾ ਕਰ ਲਿਓ ਬਾਈ ਕਹਿੰਦਾ।
ਵੈੜ ਵੱਡੀ ਵੱਡੀ ਬਹੁਤ ਆ। ਹਾਂ, ਤੁਹਾਨੂੰ ਬਹੁਤ ਚੰਗਾ ਲੱਗਾ।
ਹਾਂ, ਥਣ ਸੋਹਣੇ ਆ, ਬਾਕੀ ਜਾਤ 'ਚ ਵੈੜ ਪੈਂਦੀ ਆ, ਬਾਕੀ ਹੈ ਵੱਡੀ ਡਬਲ ਆ। ਤੇ ਜਿਹੜਾ ਪਸ਼ੂ ਵੀਹ ਕਿਲੋ ਦੁੱਧ ਦਿੰਦਾ ਉਹਨੂੰ ਤਾਂ ਸੁਬਾਹ ਚਾਰ ਪੰਜ ਕਿਲੋ ਫੀਡ ਪਾਉਣੀ ਪੈਂਦੀ ਆ ਤੇ ਉਨੀ ਸ਼ਾਮ ਨੂੰ ਪਾਉਣੀ ਪੈਂਦੀ ਆ। ਤੇ ਜੇ ਉਨੀ ਫੀਡ ਇਹਨੂੰ ਪੈ ਜੇ, ਕੋਈ ਪਤਾ ਨਹੀਂ ਸਤਾਰਾਂ ਅਠਾਰਾਂ ਉੱਨੀ ਵੀਹ ਇਹ ਵੀ ਪਿਆ ਜੇ ਤਾਂ ਪਿਆਈ ਜਾਵੇ, ਕਿਉਂਕਿ ਦੁੱਧ ਦੇਣਾ ਤਾਂ ਸੇਵਾ ਨੇ ਆ, ਫੀਡ ਨਹੀਂ ਦੁੱਧ ਦੇਣਾ। ਜਿਹੜਾ ਪਸ਼ੂ ਹਰੇਕ ਦੇ ਹੀ ਆ, ਮੰਨ ਲਓ ਸ਼ਾਮ ਨੂੰ ਫੀਡ ਕਈ ਵਾਰੀ ਮੁੱਕ ਜੇ, ਰਾਤ ਨੂੰ ਫੀਡ ਪਸ਼ੂ ਨੂੰ ਨਾ ਪਵੇ ਤੇ ਸੁਬਾਹ ਨੂੰ ਪਸ਼ੂ ਦੁੱਧ ਦੀ ਅੱਧੀ ਬਾਲਟੀ ਕੱਢਦਾ, ਉਹ ਉੱਥੇ ਤੁਹਾਨੂੰ ਵੀ ਪਤਾ ਫਿਰ ਫੀਡ ਕਰਕੇ ਹੀ ਪਸ਼ੂ ਦੁੱਧ ਦਿੰਦਾ, ਇਕੱਲੇ ਪੱਠਿਆਂ ਤੇ ਤਾਂ ਪਸ਼ੂ ਕਿੱਥੇ ਦੁੱਧ ਦਿੰਦਾ।
ਬੈੜ ਕੱਦ ਕੁੱਦ ਦੀ ਪੂਰੀ ਆ।
ਹਾਂ
ਚਲ ਐ ਆਪਾਂ ਬਾਹਲੀ ਫਿੱਕੀ ਵੀ ਨਹੀਂ ਕਹਿ ਸਕਦੇ, ਕੋਈ ਥੋੜੀ ਜਿਹੀ ਹੈਗੀ ਨਾਰਮਲ, ਐ ਵੀ ਜ਼ਿਆਦਾ ਨਹੀਂ ਕਹਿ ਸਕਦੇ ਵੀ ਕੀ ਹੈ।
ਹਾਂ ਹੂੰ ਡਿੱਗਦੀ ਨੀ ਗੀ।
ਹਾਂ,
ਅੜਤਾਲੀ ਦੀ ਚੱਕੋ ਜੀ, ਅੜਤਾਲੀ ਦੀ।
ਅੜਤਾਲੀ ਆ।
ਤੇ ਜਿਹੜੇ ਹਿਸਾਬ ਨਾਲ ਵਹਿੜ ਦਾ ਕੱਦ ਆ, ਲੋਕੀ ਪਸ਼ੂ ਰੱਖ ਤਾਂ ਲੈਂਦੇ, ਕਈ ਤਾਂ ਜਮਾਂ ਹੀ ਨਹੀਂ ਸੇਵਾ ਕਰਦੇ ਤੇ ਕਈ ਫੁੱਲ ਹੀ ਸੇਵਾ ਕਰਦੇ ਆ। ਹੁਣ ਐਡੀ ਵਹਿੜ ਆ, ਜੇ ਕਿਤੇ ਦੋ ਮਹੀਨੇ ਪਹਿਲਾਂ ਡਰਾਈ ਕਰਕੇ, ਡਰਾਈ ਤਾਂ ਚਲੋ ਅਗਲੇ ਨੇ ਕੀਤੀ ਹੋਣੀ ਆ, ਡਰਾਈ ਕਰਕੇ ਅਗਲੇ ਨੇ ਫੀਡ ਨਹੀਂ ਪਾਈ, ਜੇ ਕਿਤੇ ਦੋ ਗੱਟੇ ਫੀਡ ਦੇ ਪਾਏ ਹੁੰਦੇ ਤੇ ਵਜਨ ਫੁੱਲ ਹੁੰਦਾ, ਇਹੀ ਵੱਛੀ ਸੱਤਰ ਪਝੱਤਰ ਹਜ਼ਾਰ ਦੀ ਸੀ, ਜਿਹੜੇ ਹਿਸਾਬ ਨਾਲ ਵਹਿੜ ਦਾ ਕੱਦ ਹੈ।
ਹਾਂ, ਤੁਹਾਨੂੰ ਲਿਆ ਢਿੱਲਾ ਢਿੱਲਾ ਬਹੁਤ ਆ। ਹਾਂ ਨਹੀਂ
ਤੇ ਉਹ ਅਗਲੇ ਨੇ ਨਹੀਂ ਸੇਵਾ ਕੀਤੀ ਤੇ ਫਿਰ ਭਾਅ ਵੀ ਉੱਡਾ ਕੀ ਅੜਤਾਲੀ ਹਜ਼ਾਰ।
ਕੋਈ ਦਿੰਦਾ ਕੌਣ ਤੋਕੜਾਂ ਵਾਲੇ ਭਾਅ ਹੁਣ ਜਿਹੜੇ ਆਪਾਂ ਕੀਤੇ ਆ।
ਹਾਂ ਹਾਂ, ਐਰਕੀ ਦਾ ਸੂਆ ਦੁੱਧ ਪੀ ਕੇ ਵੀ ਅਗਲਾ ਆਉਂਦੇ ਸੂਏ ਨੂੰ ਵਧੀਆ ਫੀਡ ਪਾਵੇ, ਸੱਤਰ ਪਝੱਤਰ ਹਜ਼ਾਰ ਦੀ ਵੱਛੀ ਆ, ਜਿੱਡਾ ਕੱਦ ਆ ਵੱਛੀ ਦਾ। ਤੇ ਹੁਣ ਆਹ ਜਰਸੀ ਕਿੱਡੀ ਵੱਡੀ ਆ, ਅਮਰੀਕਨ ਜਿੱਡਾ ਹੀ ਕੱਦ ਇਹਦਾ, ਸੱਤਰ ਦੀ ਦੇ ਦੇਣੀ ਆ, ਸਤਾਰਾਂ ਅਠਾਰਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਸਤਾਰਾਂ ਅਠਾਰਾਂ ਹੀ ਮੰਨ ਕੇ ਸੌਦਾ ਕਰ ਲਿਓ। ਆਹ ਜਿਹੜਾ ਸੰਤਾਲੀ ਸੰਤਾਲੀ ਹਜ਼ਾਰ ਦਾ, ਬਿਲਕੁਲ ਸਸਤੇ ਭਾਅ ਦੀਆਂ ਦੋ ਤਾਜ਼ੀਆਂ ਸੂਈਆਂ ਸਵਾਈਆਂ, ਤਿੰਨ ਗੱਭਣਾਂ ਤਿਆਰ, ਪੰਜ ਵਹਿੜਾਂ, ਆਹ ਬਿਆਲੀ ਦੀ ਦੇ ਦੇਣੀ ਆ। ਮੁੱਲ ਬਾਈ ਕਹਿੰਦਾ ਜੇ ਕਰਨਾ ਤਾਂ ਪੰਜਾਹ ਕਰਾ ਲਓ, ਜੇ ਨਹੀਂ ਪਕਾਈ ਕਰਨੀ ਤਾਂ ਬਿਆਲੀ ਦੀ ਦੇ ਦੇਣੀ ਆ।
ਬੈਠ ਦਾ ਇਹ ਇੱਕ ਆ ਆ ਵੇਚਣੀ ਆ ਵਾ, ਇਹਦੀ ਆਪਾਂ ਨੂੰ ਦੁੱਧ ਤਸੱਲੀ ਸੁੱਲੀ ਚੰਗੀ ਦਿੱਤੀ ਬੰਦੇ ਨੇ, ਪਤਾ ਨਹੀਂ ਪਾਈ ਨਹੀਂ। ਮੈਂ ਕਿਹਾ ਚੱਲ ਦੁੱਧ ਤੇ ਕਰ ਲਗਿਆ ਜੀ ਇਹਨੂੰ, ਤਾਂ ਨਹੀਂ ਕਰਕੇ ਇਹਦੇ ਵੀਡੀਓ ਪਾਈ।
ਠੀਕ ਆ। ਹੂੰ ਕਿੰਨਾ ਕੁ ਦੁੱਧ ਦੱਸਦੇ ਆ?
ਇਹ ਇਹਨੂੰ ਸੂਈ ਨੂੰ ਅੱਜ ਹੋ ਗਿਆ ਤੀਜਾ ਕੁ ਦਿਨ, ਹੁਣ ਦਸ ਕਿਲੋ ਹੋਊ, ਬੰਦਾ ਆਂਦਾ ਸਤਾਰਾਂ ਅਠਾਰਾਂ ਕਿਲੋ ਚੋਇਆ।
ਦੁੱਧ ਕਿੰਨਾ,
ਮੈਂ ਕਿਹਾ ਚੱਲ ਦੁੱਧ ਤੇ ਕਰਕੇ ਵੇਚਾਂਗੇ।
ਕਿੰਨੇ ਦੀ?
ਇਹ ਜੇ ਐ ਅੱਜ ਬੈਠ ਦੇ ਦਿਆਂਗੇ ਆਪਾਂ ਹਾਂ ਨਾ ਅਠਵੰਜਾ ਹਜ਼ਾਰ ਦੀ ਯਾਰ।
ਦੋਸਤੋ ਦੋ ਘੱਟ ਸੱਠ ਦੀ ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਪਰਸੋਂ ਦੀ ਸੂਈ ਥੱਲੇ ਬੌਲਾ ਦਸ ਕਿਲੋ ਆ, ਜਿਹਦੇ ਤੋਂ ਲਈ ਆ ਉਹ ਕਹਿੰਦੇ ਸਤਾਰਾਂ ਅਠਾਰਾਂ ਦੀ ਗਾਰੰਟੀ ਆ।
ਲੇਵਾ ਲੂਆ ਬੈਠ ਬਹੁਤ ਚੰਗਾ। ਇਹ ਪਿੰਡੋਂ ਹੀ ਲਈ ਬੈਠ, ਮੈਂ ਕਿਹਾ ਚੱਲ ਦੁੱਧ ਤੇ ਕਰ ਲਾਂਗੇ, ਕੋਈ ਗੱਲ ਨਹੀਂ, ਆਪਾਂ ਨੂੰ ਕੀ ਆ ਵੀ ਦੁੱਧ ਚਵਾ ਕੇ ਦੇ ਦਿਆਂਗੇ।
ਹਾਂ, ਆਹ ਪੰਜੀ ਚਾਰੀ ਦਿਨ ਸੱਤੀ ਦਿਨ ਦੁੱਧ ਤੇ ਪਸ਼ੂ ਆ ਜਾਂਦਾ।
ਹਾਂ, ਲੇਵਾ ਲੂਆ ਬੈਠ ਦਾ ਬਹੁਤ,
ਹਾਂ, ਪਰਸੋਂ ਦੀ ਸੂਈ ਆ, ਲੇਵਾ ਲੋਵਾ ਰੂੰ ਵਰਗਾ, ਕੋਈ ਸਾਈਡ ਨਹੀਂ, ਕੋਈ ਭਾਲ ਨਹੀਂ, ਕੋਈ ਫੋਟ ਨਹੀਂ, ਛਾਂਗ ਨਹੀਂ।
ਥਾਂ ਥਾਂ ਬਹੁਤ ਚੰਗਾ। ਉਹ ਬਾਹਲੇ ਕਰਕੇ ਮੈਂ ਚੱਲ ਥੋੜ੍ਹਾ ਪਾ ਦੇ, ਚੱਲ ਵਿਖਾ ਦੀ, ਕੋਈ ਗੱਲ ਨਹੀਂ ਚੱਲ।
ਹਾਂ ਦੋਸਤੋ ਪੰਜ ਪਾ ਤੀਆਂ, ਜੇ ਕੋਈ ਲੈਣ ਦਾ ਚਾਹਵਾਨ ਦਸ ਕਿਲੋ ਬੌਲੀ ਹਾਜ਼ਰ ਆ, ਸਤਵੰਜਾ ਹਜ਼ਾਰ ਦੀ ਦੇ ਦੇਣੇ।
ਹਾਂ, ਵਹਿੜਾਂ ਹੋਰ ਵੀ ਖੜੀਆਂ ਆਪਣੇ ਜਿਵੇਂ ਗੱਭਣ ਉਹ ਵੀ ਆ ਸਕਦਾ ਅਗਲਾ, ਇੱਕ ਉਹ ਕਾਲੀ।
ਹਾਂ, ਵੈੜ ਉਹ ਜਰਸੀ ਖੜੀ ਆ, ਉਹ ਉਧਰ ਕਾਲੀ ਖੜੀ ਆ, ਇੱਕ ਇੱਧਰ ਖੜੀ ਆ।
ਹਾਂ ਹਾਂ,
ਪਰ ਨਗ ਬਾਈ ਉਹਨਾਂ ਨੇ ਪੰਜ ਹੀ ਪਾਏ ਆ, ਪਰ ਨਗ ਅੱਠ, ਦਸ, ਬਾਰਾਂ ਵਹਿੜਾਂ ਹੁੰਦੀਆਂ ਹੀ ਹੁੰਦੀਆਂ, ਜਦੋਂ ਮਰਜ਼ੀ ਆ ਜਾਓ।
ਇਹ ਜਾਂ ਯਾਰ ਵੀਡੀਓ ਅਗਲਾ ਚੱਜ ਨਾਲ ਦੇਖ ਲੈਂਦਾ, ਜਾਲੇ ਪਾਈ ਜਾਵਾਂਗੇ ਕੋਈ ਅਗਲੇ ਨੂੰ ਵੀ ਸਮਝ ਨਹੀਂ ਆਉਂਦੀ ਕੋਈ।
ਹਾਂ, ਇਹ ਵੀ ਗੱਲ ਹੈਗੀ ਆ। ਦੋਸਤੋ, ਪੰਜ ਨਗ ਹੀ ਵਿਖਾਏ ਆ, ਪੰਜ ਚਾਰ ਨਾ ਜਾਨਵਰ ਹੋਰ ਵੀ ਖੜੇ ਆ ਘਰੇ। ਇੱਕ ਉਹ ਪਰੇ ਜਰਸੀ ਖੜੀ, ਉਧਰ ਕਾਲੀ ਸੂਈ ਸਵਾਈ ਖੜੀ ਆ, ਇੱਕ ਇੱਧਰ ਖੜੀ ਆ, ਪੰਜ ਵਹਿੜਾਂ ਅੰਦਰ ਵੀ ਖੜੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।